ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਇਹ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਹੈ, ਕਿਉਂਕਿ ਜੋ ਵੋਟਾਂ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਵਾਅਦੇ ਕੀਤੇ ਸੀ ਵੀ ਪਿੰਡਾਂ ਵਿੱਚੋਂ ਸਰਕਾਰ ਚੱਲੂਗੀ, ਉਹਦੀ ਅੱਜ ਜਿਉਂਦੀ ਜਾਗਦੀ ਉਦਾਹਰਨ ਹੈ, ਕਿਉਂਕਿ ਤੁਹਾਡੀ ਸਰਕਾਰ ਤੁਹਾਡੇ ਦੁਆਰ ਤਹਿਤ ਪ੍ਰੋਗਰਾਮ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਸੀ। ਉਹਦੇ ਲਈ ਅੱਜ ਅ, ਸ਼ੁਰੂਆਤ ਸਾਡੇ ਪਿੰਡ ਸੌਕਿਆਂ ਤੋਂ ਕੀਤੀ ਗਈ ਹੈ ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਮਾੜਾ ਜਿਹਾ ਦਿਖਾ ਦੇਣਾ ਸਾਰਾ ਕੁਝ। ਤੇ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਸਰਕਾਰ ਨੂੰ ਪਿੰਡਾਂ ਵਿੱਚੋਂ ਚਲਾਉਣ ਦੀ ਸ਼ੁਰੂਆਤ ਅੱਜ ਮੇਰੇ ਪਿੰਡ ਸੌਕਿਆਂ ਵਿਖੇ ਕੀਤੀ ਹੈ। ਸੋ ਅਸੀਂ ਸਾਰੇ ਸੰਬੰਧਿਤ ਮਹਿਕਮਿਆਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਧੰਨਵਾਦ ਕਰਦੇ ਹਾਂ। ਸੋ ਪਿੰਡ ਦੇ ਬੰਦਿਆਂ ਨੂੰ ਵੀ, ਮੇਰੀ ਸੰਗਤ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਇਹ ਕੈਂਪ ਦਾ ਲਾਹਾ ਲਿਆ ਜਾਵੇ, ਜਿਹਦੇ ਵਿੱਚ ਤਰਤਾਲੀ ਚੁਤਾਲੀ ਕੰਮ ਨੇ ਜੋ ਆਪਾਂ ਨੂੰ ਸ਼ਹਿਰਾਂ ਵਿੱਚ ਜਾਂ ਜਾ ਕੇ ਸੰਬੰਧਿਤ ਮਹਿਕਮਿਆਂ ਦੇ ਵਿੱਚ ਜਾ ਕੇ ਕਰਾਉਣੇ ਪੈਂਦੇ ਸੀ, ਉਹ ਅੱਜ ਇੱਥੇ ਪਿੰਡ ਸੌ ਕੇ ਵਿਖੇ ਹੀ।